ਇੰਦਰ ਦੇਵਤਾ ਦੀਆਂ 20 ਤੁਸੀਂ ਮਤਲਬ ਕਿ ਪੂਜਾਵਾਂ ਕਰ ਲਓ, ਪਰ ਮੀਂਹ ਨਹੀਂ ਆਊਗਾ। ਪਰ ਰੁੱਖ ਜਦੋਂ ਬੁਲਾਉਂਦੇ ਆ ਆਪਦੀ ਭਾਸ਼ਾ ਦੇ ਵਿੱਚ, ਤਾਂ ਉਦੋਂ ਬੱਦਲ ਉਹਦੇ ਉੱਤੇ ਆ ਕੇ ਤੇ ਫਿਰ ਬੱਦਲ ਵਰਸਦਾ ਤੇ ਫਿਰ ਬਾਰਿਸ਼ ਹੁੰਦੀ ਆ। ਇਹ ਕਦੇ ਨਾ ਸੋਚੋ ਕਿ ਬਾਰਿਸ਼ ਮਨੁੱਖ ਵਾਸਤੇ ਹੁੰਦੀ ਆ, ਨਹੀਂ, ਬਾਰਿਸ਼ ਦਰਖਤ ਵਾਸਤੇ ਹੁੰਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਸਾਡਾ ਮੁੱਦਾ, ਉਹ ਹਰ ਇੱਕ ਪੰਜਾਬੀ, ਹਰ ਪਸ਼ੂ, ਹਰ ਪੰਛੀ, ਪੰਜਾਬ ਦੇ ਵਿੱਚ ਰਹਿਣ ਵਾਲੇ ਹਰ ਬਸ਼ਿੰਦੇ, ਹਰ ਜੀਵਨ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਅੱਜ ਦਾ ਮੁੱਦਾ ਸਾਡਾ ਪਾਣੀ, ਜਿਹੜਾ ਕਿ ਅੱਜ ਬਹੁਤ ਸਤਰ ਸਾਡਾ ਧਰਤੀ ਹੇਠਲੇ ਪਾਣੀ ਦਾ ਘਟਦਾ ਜਾਂਦਾ ਤੇ ਪਰ ਸਾਡੇ ਲੋਕ ਆ ਜਿਹੜੇ, ਉਹ ਇਹਦੇ ਤੋਂ ਬਹੁਤ ਹੀ ਬੇਚਿੰਤ ਆ, ਕਿਉਂਕਿ ਉਹ ਉਸ ਪਰਮਾਤਮਾ ਨੂੰ ਹੱਥ ਕਰਕੇ ਕਹਿ ਦਿੰਦੇ ਆ ਕਿ ਜੋ ਉਹਨੂੰ ਮਨਜ਼ੂਰ। ਪਰ ਨਹੀਂ, ਇੱਕ ਗੱਲ ਆਪਦੇ ਦਿਲ ਦੇ ਵਿੱਚ ਸਾਫ਼ ਤੌਰ ਤੇ ਬਿਠਾ ਲਓ ਕਿ ਜੋ ਤੁਸੀਂ ਕਰਦੇ ਹੋ ਉਹਦੀ ਜ਼ਿੰਮੇਵਾਰੀ ਤੁਹਾਡੀ ਆ। ਜੇ ਮੈਂ ਕੁਝ ਕਰਦਾ ਗਲਤ ਤਾਂ ਮੇਰੀ ਜ਼ਿੰਮੇਵਾਰੀ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਗੀ, ਠੀਕ ਹੈ? ਉਹਦੇ ਵੱਲ ਨੂੰ ਉਂਗਲਾਂ ਕਰਨੀਆਂ ਬੰਦ ਕਰ ਦਿਓ। ਜਿਹੜੀ ਕਿਹੜੀ ਆਪਦੀ ਗਲਤੀ ਉਹ ਸਾਰਾ ਉਹਦੇ ਤੇ ਸੁੱਟ ਕੇ ਤੇ ਆਪ ਬਰੀ ਹੋ ਜਾਂਦੇ ਤੁਸੀਂ। ਪੰਜਾਬ ਦੇ ਵਿੱਚ ਜਿਹੜਾ ਪਾਣੀ ਆ ਉਹ ਕਿਵੇਂ ਘਟਦਾ ਪਿਆ, ਉਹਦਾ ਤੁਹਾਨੂੰ ਮੈਂ ਛੋਟੀਆਂ-ਛੋਟੀਆਂ ਚੀਜ਼ਾਂ ਦੱਸਾਂਗਾ ਜੋ ਤੁਹਾਨੂੰ ਆਪਣੇ ਆਪ ਦੇ ਵਿੱਚ ਸਾਹਮਣੇ ਦੇਖ ਕੇ ਵੀ ਸਮਝ ਆਉਣਗੀਆਂ। ਤੁਸੀਂ ਦੇਖੋ, ਪਹਿਲਾਂ ਜਦੋਂ ਪਾਣੀ ਸਾਡਾ ਨਿਕਲਦਾ ਸੀ ਘਰੋਂ ਬਾਹਰ ਤਾਂ ਨਾਲੀਆਂ ਰਾਹੀਂ ਕੱਚੇ ਛੱਪੜਾਂ ਦੇ ਵਿੱਚ ਜਾਂਦਾ ਸੀ, ਹਨਾ, ਉੱਥੇ ਪਾਣੀ ਖੜਾ ਰਹਿੰਦਾ ਸੀ, ਹੌਲੀ ਹੌਲੀ ਥੱਲੇ ਜਾਈ ਜਾਂਦਾ ਰਹਿੰਦਾ ਸੀ ਪਾਣੀ, ਪਰ ਉੱਥੇ ਰਹਿੰਦਾ ਸੀ ਤੇ ਥਾਂ ਸਾਰੀ ਕੱਚੀ ਹੁੰਦੀ ਸੀ। ਜੇ ਮੀਂਹ ਵੀ ਪੈਂਦਾ ਸੀ, ਪਰਨਾਲੇ ਤਾਂ ਅੱਧੇ ਅੱਧੇ ਪੌਣੇ ਪੌਣੇ ਘੰਟੇ ਬਾਅਦ ਚੱਲਦੇ ਹੁੰਦੇ ਸੀ ਉੱਤੇ, ਜਦੋਂ ਛੱਤਾਂ ਵੀ ਕੱਚੀਆਂ ਹੁੰਦੀਆਂ ਸੀ, ਕਿਉਂਕਿ ਪਾਣੀ ਸੋਖ ਲੈਂਦੀਆਂ ਸੀ ਉਹ। ਫਿਰ ਜਦੋਂ ਸੂਰਜ ਚੜ੍ਹਦਾ ਸੀ ਤਾਂ ਉਹ ਸੁਕਾਉਂਦਾ ਸੀ ਉਹਨੂੰ ਤੇ ਪਾਣੀ ਫਿਰ ਦੁਬਾਰਾ ਵਾਸ਼ਪੀਕਰਨ ਹੋ ਕੇ ਉੱਪਰ ਚਲਾ ਜਾਂਦਾ ਸੀ। ਪਰ ਅੱਜ ਕੀ ਹੋ ਗਿਆ? ਅੱਜ ਛੱਤਾਂ ਤੋਂ ਲੈ ਕੇ ਥੱਲੇ ਸਭ ਕੁਝ ਪੱਕਾ ਹੋ ਗਿਆ, ਸਾਰੀਆਂ ਥਾਵਾਂ ਤੇ ਪਲਸਤਰ ਲੱਗ ਗਏ, ਕਿਤੇ ਵੀ ਪਾਣੀ ਮਤਲਬ ਆ ਧਰਤੀ ਦੇ ਨਾਲ ਟੱਚ ਨਹੀਂ ਹੋ ਸਕਦਾ। ਫਿਰ ਤੁਸੀਂ ਦੇਖੋ, ਪਹਿਲਾਂ ਨਾਲੀਆਂ ਰਾਹੀਂ ਪਾਣੀ ਜਾਂਦਾ ਸੀ, ਹੁਣ ਜਿਹੜਾ ਪਾਣੀ ਆ ਉਹ ਪਾਈਪਾਂ ਰਾਹੀਂ ਜਾਣ ਲੱਗ ਪਿਆ, ਜਿਹਨੂੰ ਸੀਵਰੇਜ ਕਹਿੰਦੇ ਆ। ਸੀਵਰੇਜ ਆ ਜਿਹੜਾ, ਉਹ ਐਡੀ ਘਾਤਕ ਚੀਜ਼ ਆ ਜਿਹਨੂੰ ਸਾਡੇ ਲੋਕਾਂ ਨੇ ਸਹੂਲਤ ਮੰਨ ਕੇ, ਸਾਡੇ ਵੀ ਸੀਵਰੇਜ ਪੈ ਜੇ, ਸਾਡੇ ਵੀ ਸੀਵਰੇਜ ਪੈ ਜੇ। ਨਹੀਂ, ਬਹੁਤ ਵੱਡੀ ਗਲਤੀ ਕੀਤੀ ਤੁਸੀਂ। ਪਹਿਲਾਂ ਸੀਗਾ ਜਿਹੜੇ ਉਹ ਨਾਲੀਆਂ ਸੀ, ਉਹ ਵੱਡੇ ਨਾਲੇ 'ਚ ਡਿੱਗਦੀਆਂ ਸੀ ਤੇ ਉਹ ਨਾਲਾ ਕਿਸੇ ਨਾ ਕਿਸੇ ਛੱਪੜ ਜਾਂ ਕਿਸੇ ਨਾ ਕਿਸੇ ਖਾਲੀ ਥਾਂ ਤੇ ਜਾ ਕੇ ਖੜਦਾ ਸੀ ਤੇ ਉਹ ਪਾਣੀ ਧਰਤੀ ਦੇ ਵਿੱਚ ਸਿਮਦਾ ਰਹਿੰਦਾ ਸੀ ਤੇ ਪਰ ਬਾਹਰ ਨਹੀਂ ਸੀ ਜਾਂਦਾ ਪੰਜਾਬ 'ਚੋਂ। ਹੁਣ ਕੀ ਆ? ਹੁਣ ਜਦੋਂ ਮੀਂਹ ਦਾ ਪਾਣੀ ਜਾਂ ਤੁਸੀਂ ਰਸੋਈ ਦੇ ਵਿੱਚੋਂ ਇੱਕ ਗਲਾਸ ਵੀ ਪਾਣੀ ਦਾ ਡੋਲ੍ਹਦੇ ਹੋ ਤਾਂ ਉਹ ਪਰ ਸਾਰੀਆਂ ਪੱਕੀਆਂ ਪਾਈਪਾਂ ਨੇ, ਕਿਤੇ ਪਾਣੀ ਚੂਸਣ ਦੀ ਥਾਂ ਨਹੀਂ। ਇੱਕ ਗਲਾਸ ਤੁਸੀਂ ਇਧਰੋਂ ਡੋਲ੍ਹਦੇ ਹੋ ਤਾਂ ਜਿੱਥੇ ਉਹ ਐਂਡ ਪੁਆਇੰਟ ਆ ਸੀਵਰੇਜ ਦਾ, ਉੱਥੇ ਇੱਕ ਗਲਾਸ ਪਾਣੀ ਜਾ ਕੇ ਨਿਕਲਦਾ ਤੁਹਾਡਾ, ਉਹ ਪਾਣੀ ਕਿਤੇ ਹੋਰ ਨਹੀਂ ਜਾਂਦਾ। ਫਿਰ ਜਿਹੜੀ ਬਾਰਿਸ਼ ਹੁੰਦੀ ਆ, ਉਹਦਾ ਪਾਣੀ ਵੀ ਆ, ਉਹ ਵੀ ਸਾਰਾ ਪਰਨਾਲੇ ਥਾਣੀ, ਮਿੰਟੋ ਮਿੰਟੀ ਪਰਨਾਲੇ ਚੱਲ ਪੈਂਦੇ, ਪੱਕੀਆਂ ਛੱਤਾਂ ਹੋਣ ਕਰਕੇ ਪਾਣੀ ਸਾਰਾ ਸੀਵਰੇਜ ਦੇ ਵਿੱਚ ਦੀ ਹੋ ਕੇ ਉਹ ਸਾਰਾ ਬਾਹਰ ਦੀ ਬਾਹਰ ਚਲਾ ਜਾਂਦਾ। ਤੁਹਾਡਾ ਪਾਣੀ ਬੜੀ ਸਕੀਮ ਨਾਲ ਮੁਕਾਇਆ ਜਾਂਦਾ ਪਿਆ ਵੀਰੋ, ਤੁਸੀਂ ਇਸ ਗੱਲ ਨੂੰ ਸਮਝੋ, ਇਸ ਚੀਜ਼ ਨੂੰ ਸਮਝੋ। ਜਿਹੜੀਆਂ ਸਾਡੇ ਸੜਕਾਂ ਦੇ ਨਾਲ ਨਾਲ ਕੱਚੀ ਥਾਂ ਹੁੰਦੀ ਸੀ, ਉੱਥੇ ਅੱਜ ਕੱਲ੍ਹ ਲੋਕ ਟਾਇਲ ਲਾ ਦਿੱਤੀ ਗਈ ਆ। ਕਾਹਦੇ ਵਾਸਤੇ? ਤਾਂ ਕਿ ਇੱਕ ਤਾਂ ਪਾਣੀ ਨਾ ਚੂਸ ਸਕੇ ਧਰਤੀ, ਤੇ ਦੂਜੇ ਨੰਬਰ ਤੇ ਜਿਹੜੀ ਜਦੋਂ ਸੀਮਟ ਦੇ ਉੱਤੇ ਵੱਜਦੀ ਹੈ ਧੁੱਪ, ਤਾਂ ਉਹ ਮਤਲਬ ਕਿ ਸੇਕਾ ਕ੍ਰੀਏਟ ਹੁੰਦਾ, ਉਹਦੇ ਨਾਲ ਗਰਮੀ ਵੱਧਦੀ ਆ, ਘਟਦੀ ਨਹੀਂ ਗੀ। ਕੱਚੀ ਥਾਂ ਹੋਵੇ ਤਾਂ ਉਹ ਗਰਮੀ ਨੂੰ ਖਿੱਚ ਲੈਂਦੀ ਆ ਆਪਦੇ ਵੱਲ ਨੂੰ, ਗਰਮੀ ਘੱਟ ਹੁੰਦੀ ਆ। ਅੱਜ ਪੰਜਾਬ ਦੇ ਵਿੱਚ ਗਰਮੀ ਵਧਣ ਦਾ ਕਾਰਨ ਸਭ ਤੋਂ ਵੱਡਾ ਇਹੀ ਆ ਕਿ ਪਿੰਡ, ਸ਼ਹਿਰ, ਹਰੇਕ ਥਾਂ ਤੇ ਐਨ ਬਿਲਕੁਲ ਥਾਵਾਂ ਪੱਕੀਆਂ ਨੇ ਲੋਕਾਂ ਦੀਆਂ, ਛੱਤਾਂ ਤੋਂ ਲੈ ਕੇ ਸੜਕਾਂ ਤੱਕ, ਕਿਤੇ ਵੀ ਕੱਚੀ ਮਿੱਟੀ ਨਹੀਂ ਦੀਂਹਦੀ। ਜਿੰਨਾ ਚਿਰ ਤੁਸੀਂ ਇਸ ਵੱਲ ਧਿਆਨ ਨਹੀਂ ਦਿਓਗੇ ਕਿ ਸਾਡੀਆਂ ਕਿਹੜੀਆਂ ਕਮੀਆਂ ਕਰਕੇ ਅਸੀਂ ਇਹਨਾਂ ਚੀਜ਼ਾਂ 'ਚ ਫਸਦੇ ਪਏ ਹਾਂ, ਓਨਾ ਚਿਰ ਤੁਸੀਂ ਇਹਨਾਂ ਚੀਜ਼ਾਂ 'ਚੋਂ ਬਾਹਰ ਨਹੀਂ ਨਿਕਲ ਸਕਦੇ। ਸੋ ਮੇਰੀ ਤੁਹਾਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਭਾਈ, ਥੋੜ੍ਹਾ ਬਹੁਤ ਇੱਧਰ ਨੂੰ ਧਿਆਨ ਦਿਓ। ਜਾਂ ਤੇ ਆਪਦੇ ਘਰਾਂ ਦੇ ਵਿੱਚ ਜਿਹੜੇ ਆ ਉਹ ਰੀਚਾਰਜ ਪੁਆਇੰਟ ਹੁੰਦੇ ਆ ਧਰਤੀ ਦੇ ਵਿੱਚ, ਉਹ ਥੋੜ੍ਹੀ ਥੋੜ੍ਹੀ ਜਗ੍ਹਾ 'ਚ ਹੀ ਬਣ ਜਾਂਦੇ ਆ, ਉਹ ਕਿਰਪਾ ਕਰਕੇ ਬਣਵਾ ਲਓ। ਤੇ ਇੱਕ ਸਾਰੇ ਜਣੇ ਵੱਧ ਤੋਂ ਵੱਧ ਦਰਖਤ ਲਾਓ। ਜਿਹੜੀ ਬਾਰਿਸ਼ ਹੁੰਦੀ ਆ, ਉਹ ਦਰਖਤਾਂ ਕਰਕੇ ਹੁੰਦੀ ਆ। ਭਾਵੇਂ ਤੁਸੀਂ ਰਿਸਰਚ ਵੀ ਕਰਕੇ ਦੇਖ ਲਿਓ, ਮਤਲਬ ਕਿ ਬੰਦਾ 20 ਵਾਰੀ ਕਹੀ ਜਾਵੇ ਬਾਰਿਸ਼ ਬਾਰਿਸ਼, ਮੀਂਹ ਆ ਜਾ, ਮੀਂਹ ਆ ਜਾ, ਜਿੰਨਾ ਮਰਜ਼ੀ ਕਿਸੇ ਦੇਵਤੇ ਨੂੰ, ਵਰੁਣ ਦੇਵਤਾ ਤੇ ਕਰਨ ਦੇਵਤਾ, ਜਿਹੜੇ ਮਰਜ਼ੀ ਇੰਦਰ ਦੇਵਤਾ ਦੀਆਂ 20 ਤੁਸੀਂ ਮਤਲਬ ਕਿ ਪੂਜਾਵਾਂ ਕਰ ਲਓ, ਪਰ ਮੀਂਹ ਨਹੀਂ ਆਊਗਾ। ਪਰ ਰੁੱਖ ਜਦੋਂ ਬੁਲਾਉਂਦੇ ਆ ਆਪਦੀ ਭਾਸ਼ਾ ਦੇ ਵਿੱਚ, ਤਾਂ ਉਦੋਂ ਬੱਦਲ ਉਹਦੇ ਉੱਤੇ ਆ ਕੇ ਤੇ ਫਿਰ ਬੱਦਲ ਵਰਸਦਾ ਤੇ ਫਿਰ ਬਾਰਿਸ਼ ਹੁੰਦੀ ਆ। ਇਹ ਕਦੇ ਨਾ ਸੋਚੋ ਕਿ ਬਾਰਿਸ਼ ਮਨੁੱਖ ਵਾਸਤੇ ਹੁੰਦੀ ਆ, ਨਹੀਂ, ਬਾਰਿਸ਼ ਦਰਖਤ ਵਾਸਤੇ ਹੁੰਦੀ ਆ, ਉਹਦੇ ਰਾਹੀਂ ਫਾਇਦਾ ਬੰਦੇ ਨੂੰ ਵੀ ਹੁੰਦਾ। ਸੋ ਜਿਹੜਾ ਪਾਣੀ ਆ, ਇਹਨੂੰ ਬਚਾਉਣ ਵਾਸਤੇ ਵੀਰੋ ਵੱਧ ਤੋਂ ਵੱਧ ਕਦਮ ਚੁੱਕਣੇ ਪੈਣਗੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਲੇਟ ਆ। ਇੱਕ ਤੇ ਰੁੱਖ ਲਾਓ ਵੱਧ ਤੋਂ ਵੱਧ, ਤਾਂ ਕਿ ਮੀਂਹ ਜਿਹੜਾ ਵਾ ਉਹ ਵੱਧ ਤੋਂ ਵੱਧ ਇੱਥੇ ਪਵੇ, ਤੇ ਫਿਰ ਉਹ ਮੀਂਹ ਦਾ ਪਾਣੀ ਸੁਕਾਉਣਾ ਕਿਵੇਂ ਆ, ਆਪਾਂ ਧਰਤੀ ਦੇ ਵਿੱਚ ਜੀਰਨਾ ਕਿਵੇਂ ਆ, ਉਹਦੇ ਵਾਸਤੇ ਵੀ ਜੋ ਜੋ ਸੋਚ ਸਕਦਾ ਬੰਦਾ ਸੋਚ ਕੇ ਇਸ ਵੀਡੀਓ ਤੇ ਵੀ ਕਮੈਂਟ ਕਰਿਆ ਜੇ ਤੇ ਆਪਦੇ ਉੱਥੇ ਲਾਗੂ ਵੀ ਕਰਿਆ ਜੇ ਉਹ ਚੀਜ਼ਾਂ। ਮੈਂ ਤਾਂ ਸੋਚਦਾ ਰੀਚਾਰਜ ਪੁਆਇੰਟ ਬਣਾਏ ਜਾਣ। ਜੇ ਇਸ ਤੋਂ ਇਲਾਵਾ ਵੀ ਕੁਝ ਹੋ ਸਕਦਾ ਤਾਂ ਵੀਰ ਮੇਰਾ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਪਰ ਜੇ ਤੁਸੀਂ ਆਪਦੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਭੇਜਣਾ, ਫਿਰ ਤਾਂ ਤੁਹਾਡੀ ਮਰਜ਼ੀ ਆ। ਜੇ ਤੁਸੀਂ ਇੱਥੇ ਰੱਖਣਾ ਆਪਦੇ ਬੱਚੇ ਨੂੰ, ਕੱਲ੍ਹ ਨੂੰ ਆਉਣ ਵਾਲੀ ਪੀੜ੍ਹੀ ਨੂੰ, ਤਾਂ ਵੀਰੋ ਪਾਣੀ ਅੱਜ ਤੋਂ ਬਚਾਉਣਾ ਸ਼ੁਰੂ ਕਰ ਦਿਓ, ਕੋਈ ਦੋ ਪੀੜ੍ਹੀਆਂ ਤੁਹਾਡੀਆਂ ਲੰਘ ਜਾਣਗੀਆਂ, ਨਹੀਂ ਤਾਂ ਮੁੱਲ ਦਾ ਪਾਣੀ ਲੈ ਕੇ ਪੀਣਾ ਪੈਣਾ। ਪੰਜਾਬੀਆਂ ਨੇ ਦੁੱਧ ਦੇ ਵਿੱਚ ਤਾਂ ਪਾਣੀ ਪਾ ਲਿਆ, ਪਰ ਹੁਣ ਪਾਣੀ ਦੇ ਵਿੱਚ ਕੀ ਪਾਉਣਾ ਵਾ, ਇਹ ਤੁਸੀਂ ਸੋਚ ਲਓ, ਕਿਉਂਕਿ ਆਉਣ ਵਾਲੇ ਸਮੇਂ 'ਚ ਪਾਣੀ ਤੁਹਾਨੂੰ ਮੁੱਲ ਮਿਲੂਗਾ ਜੇ ਤੁਸੀਂ ਅਜੇ ਵੀ ਇਸ ਚੀਜ਼ ਨੂੰ ਨਾ ਸਮਝੇ। ਮੋਟਰਾਂ ਦੀ ਕਿੱਲੀ ਇੱਕ ਵਾਰੀ ਨੱਪ ਕੇ ਆਪਾਂ ਦੁਬਾਰਾ ਵੇਂਹਦੇ ਨਹੀਂ। ਭਾਈ ਝੋਨਾ ਜਿਹੜਾ ਵਾ ਉਹ ਤਾਂ ਆਪਾਂ ਹਨਾ ਲਾਉਣੋਂ ਨਹੀਂ ਹਟਣਾਗਾ ਤੇ ਨਾ ਆਪਾਂ ਹਟਾ ਸਕਦੇ ਆਂ ਝੋਨਾ ਲਾਉਣੋਂ ਇਹਨਾਂ ਨੂੰ। ਪਰ ਵੀਰੋ ਇੰਨੀ ਕੁ ਬੇਨਤੀ ਆ ਕਿ ਜਦੋਂ ਤੁਹਾਨੂੰ ਪਤਾ ਕਿ ਸਾਡਾ ਇੰਨੇ ਕੁ ਪਾਣੀ ਦੇ ਨਾਲ ਸਰੂਗਾ, ਤੁਸੀਂ ਓਨਾ ਕੁ ਪਾਣੀ ਵਰਤਿਆ ਕਰੋ, ਬਾਅਦ ਚ ਮੋਟਰ ਬੰਦ ਕਰ ਦਿਆ ਕਰੋ। ਭਾਈ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਨੇ ਇੱਥੇ ਰਹਿਣਾ, ਤੁਹਾਡੇ ਕੋਲੇ ਤਾਂ ਕੋਈ 4-4 ਕਿੱਲੇ ਹੈਗੇ ਆ, ਤੁਸੀਂ ਤਾਂ ਇੱਕ ਅੱਧਾ ਵੇਚ ਕੇ ਜਾਂ ਗਹਿਣੇ ਰੱਖ ਕੇ ਵੀ ਆਪਦੇ ਮੁੰਡੇ ਕੁੜੀਆਂ ਬਾਹਰ ਭੇਜ ਦੋਗੇ। ਭਾਈ ਸਾਡੇ ਕੋਲੇ ਤਾਂ ਮੁੰਡੇ ਕੁੜੀਆਂ ਬਾਹਰ ਭੇਜਣ ਨੂੰ ਪੈਸੇ ਵੀ ਹੈ ਨਹੀਂ ਤੇ ਗਹਿਣੇ ਰੱਖਣ ਨੂੰ ਕੋਈ ਚੀਜ਼ ਵੀ ਹੈ ਨਹੀਂ। ਸੋ ਅਸੀਂ ਤਾਂ ਇੱਥੇ ਹੀ ਵਸਣਾ ਭਾਈ, ਅਸੀਂ ਤਾਂ ਕਣਕ ਤੇ ਚੌਲ ਜੋ ਵੀ ਦਾਲਾਂ, ਅਸੀਂ ਤਾਂ ਉਹ ਮਸਾਂ ਮੁੱਲ ਲੈ ਕੇ ਖਾਂਦੇ ਪਏ ਆਂ, ਸਾਡੇ ਤੋਂ ਪਾਣੀ ਮੁੱਲ ਨਹੀਂ ਖਰੀਦਿਆ ਜਾਣਾ ਭਾਈ।
ਤੇ ਗਲਤੀਆਂ ਤੁਹਾਡੀਆਂ ਤੇ ਉਹਦੀ ਸਜ਼ਾ ਸਾਨੂੰ ਮਿਲ ਜਾਣੀ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿਸਾਨ ਵੀਰੋ, ਥੋੜ੍ਹਾ ਬਾਹਲਾ ਸਾਡੇ ਬਾਰੇ ਵੀ ਸੋਚੋ ਭਾਈ, ਸਿਰਫ ਆਪਦਾ ਢਿੱਡ ਅੱਗੇ ਨਾ ਰੱਖੋ। ਤੇ ਮੇਰੀ ਵੀਰਾਂ ਨੂੰ ਵੀ ਬੇਨਤੀ ਆ ਸਾਰਿਆਂ ਨੂੰ ਕਿ ਜਿੱਥੇ ਵੀ ਤੁਹਾਡੇ ਕੋਲੇ ਜੇ ਰੁੱਖ ਲਾਉਣ ਦੀ ਜਗ੍ਹਾ ਹੈਗੀ ਆ, ਤੁਸੀਂ ਰੁੱਖ ਨਹੀਂ ਆਪ ਲਾ ਸਕਦੇ, ਵੀਰ ਬਣ ਕੇ ਇਸ ਵੀਡੀਓ ਥੱਲੇ ਜਗ੍ਹਾ ਕਮੈਂਟ ਕਰ ਦਿਆ ਜੇ, ਆਪਦਾ ਨੰਬਰ ਛੱਡ ਦਿਆ ਜੇ, ਮੈਂ ਤੁਹਾਨੂੰ ਕੰਟੈਕਟ ਕਰੂੰਗਾ ਤੇ ਆਪਾਂ ਰਲ ਕੇ ਰੁੱਖ ਲਾ ਲਾਂਗੇ, ਪਰ ਸੰਭਾਲ ਤੁਸੀਂ ਕਰਨੀ ਹੋਊਗੀ। ਤੇ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਜੇ ਪੰਜਾਬ ਨੂੰ ਬਚਾਉਣਾ ਹੈ। ਇਹ ਇੰਨੀ ਕੁ ਬੇਨਤੀ ਆ। ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਬੜੀ ਹੱਥ ਜੋੜ ਕੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਧੰਨਵਾਦ।